ਹਾਂਜੀ ਭਾਈ, ਪਟਿਆਲਾ ਜੇਲ੍ਹ ਤੋਂ ਮੋਬਾਈਲ ਮਿਲੇ, ਕਿੰਨੇ ਮੋਬਾਈਲ ਮਿਲੇ ਤੇ ਕਿੰਨੇ ਪਰਚੇ ਦਰਜ ਹੋਏ?
ਇਹ ਸਾਡੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਜਿਹੜੀ ਸੈਂਟਰਲ ਜੇਲ੍ਹ ਪਟਿਆਲਾ, ਉਹਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਸੀ। ਉਸ ਸਰਚ ਅਭਿ- ਅਭਿਆਨ ਦੌਰਾਨ ਛੇ ਮੋਬਾਈਲ ਫੋਨ ਜਿਹੜੇ ਆ ਛੋਟੇ ਕਚੇਡਾ ਕੰਪਨੀ ਦੇ ਬਰਾਮਦ ਕੀਤੇ ਗਏ ਤੇ ਉਹਦੇ ਆਧਾਰ ਤੇ ਚਾਰ ਮੁਕੱਦਮੇ ਦਰਜ ਕੀਤੇ ਗਏ।
ਸਰ, ਇਹ ਜਿਹੜੇ ਕੈਦੀਆਂ ਨੂੰ ਮਿਲਿਆ, ਕਿਹੜੀ ਸਜ਼ਾ ਭੁਗਤ ਰਹੇ ਆ ਸਾਰੇ?
ਉਹਨਾਂ ਦੇ ਵਿੱਚੋਂ ਜੀ ਕੁਝ ਐਨਡੀਪੀਐਸ ਦੇ ਦੋਸ਼ੀ ਹੈ ਤੇ ਕੁਝ ਅ, ਲੜਾਈ ਝਗੜੇ ਦੇ ਦੋਸ਼ੀ।
ਤੇ ਕੋਈ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਇਹਨਾਂ ਦੇ ਕੋਲ ਆਈਫੋਨ ਕਿੱਦਾਂ?
ਨਹੀਂ, ਇਹ ਪਰਚਾ ਦਰਜ ਕਰਕੇ ਜੀ ਇਹਨਾਂ ਨੂੰ ਅ, ਅ, ਇਹਨਾਂ ਦੇ ਜੱਜ ਸਾਹਿਬ ਤੋਂ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਇਹਨਾਂ ਦੀ ਅਰੈਸਟ ਪਾਈ ਜਾਂਦੀ ਹੁੰਦੀ ਹੈ। ਉਹਨਾਂ ਦੀ ਅਰੈਸਟ ਪਾਵਾਂਗੇ ਤਾਂ ਪਤਾ ਲੱਗੂਗਾ ਵੀ ਕਿੱਥੋਂ ਮੋਬਾਈਲ ਉਹਨਾਂ ਦੇ ਕੋਲ ਆਇਆ ਜੀ, ਕੋਈ ਮੁਲਾਜ਼ਮ ਦੀ ਸ਼ਮੂਲੀਅਤ ਹੈ ਜਾਂ ਕੋਈ ਬਾਹਰੋਂ ਕਿਸ ਤਰੀਕੇ ਫੈਂਕਾ ਵੱਜਾ। ਜੇਲ੍ਹ ਜਿਹੜੀ ਆ ਉਹ ਉਹਦੇ ਆਲੇ ਦੁਆਲੇ ਵਸੋਂ ਬਹੁਤ ਹੈ, ਇਸ ਕਰਕੇ ਜਿਹੜਾ ਫੈਂਕਾ ਉਹਦੇ ਵਿੱਚ ਸੁੱਟਿਆ ਜਾਂਦਾ, ਪਰੰਤੂ ਅੱਗੇ ਨਾਲੋਂ ਇਸ 'ਤੇ ਰੋਕਥਾਮ ਕੀਤੀ ਗਈ ਹੈ ਤੇ ਹੋਰ ਵੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ।
ਇਹਨਾਂ ਤੋਂ ਪੁੱਛਗਿੱਛ ਤੋਂ ਔਰ ਵੀ ਖੁਲਾਸੇ ਹੋ ਸਕਦੇ ਆ ਸਰ?
ਬਿਲਕੁਲ ਜੀ, ਹੋਰ ਵੀ ਖੁਲਾਸੇ ਹੋ ਸਕਦੇ ਆ, ਪੁੱਛਗਿੱਛ ਤੋਂ ਵੀ ਹੋ ਸਕਦੇ ਆ ਤੇ ਟੈਕਨੀਕਲ ਐਨਾਲਿਸਿਸ ਹੈ ਜਿਹੜਾ ਉਹਦੇ ਤੋਂ ਵੀ ਕਈ ਖੁਲਾਸੇ ਹੋਣ ਦੀ ਆਸ ਹੈ ਜੀ।
ਠੀਕ ਹੈ।